ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਦੇ ਸਾਰੇ ਨੌਜਵਾਨ ਤੇ ਸਮੂਹ ਇਲਾਕਾ ਨਿਵਾਸੀ ਇੱਥੇ ਇਕੱਠੇ ਹੋਏ ਹਾਂ। ਅਸੀਂ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਕਾਲਾ ਸੰਘਿਆਂ ਵਿਖੇ, ਜਿੱਥੇ ਕਿ ਅਸੀਂ ਬਾਬਾ ਕਾਹਨ ਦਾਸ ਸਪੋਰਟਸ ਕਲੱਬ ਪਿੰਡ ਕਾਲਾ ਸੰਘਿਆਂ ਵੱਲੋਂ ਇੱਥੇ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜੋ ਕਿ 26, 27 ਤੇ 28 ਤਰੀਕ ਨੂੰ ਕਰਵਾਇਆ ਜਾ ਰਿਹਾ ਆ। ਇਸ ਵਿੱਚ 28 ਕਿਲੋ, 38 ਕਿਲੋ, 58 ਕਿਲੋ, 65 ਕਿਲੋ ਤੇ ਓਪਨ ਤੇ ਮੇਜਰ ਲੀਗ ਦੇ ਮੈਚ ਕਰਵਾਏ ਜਾਣਗੇ। ਅਸੀਂ ਸਾਰੇ ਇਲਾਕਾ ਨਿਵਾਸੀਆਂ ਤੇ NRI ਵੀਰਾਂ ਨੂੰ ਇੱਕ ਸਾਂਝੇ ਤੌਰ ਤੇ ਇੱਕ ਸਾਂਝੇ ਮੰਚ ਤੇ ਸਾਰਿਆਂ ਨੂੰ ਇਕੱਠੇ ਹੋਣ ਦਾ ਇੱਕ ਸੱਦਾ ਦਿੰਦੇ ਹਾਂ, ਤਾਂ ਜੋ ਅਸੀਂ ਜਿਹੜਾ ਟੂਰਨਾਮੈਂਟ ਹੈ ਅਸੀਂ ਵਧੀਆ ਤਰੀਕੇ ਨਾਲ ਪੂਰੇ ਯੂਥ ਦੀ ਅਗਵਾਈ ਦੇ ਅਧੀਨ ਆਪਾਂ ਵਧੀਆ ਇੱਕ ਤਰੀਕੇ ਨਾਲ ਟੂਰਨਾਮੈਂਟ ਕਰਵਾਇਆ ਜਾ ਸਕੇ, ਜਿਸ ਵਿੱਚ ਕੋਈ ਵੀ ਕਿਸੇ ਨਾਲ ਵੀ ਕੋਈ ਪੋਲੀਟੀਸ਼ਨ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਮਸਲਾ ਨਹੀਂ ਹੈਗਾ। ਇਹਦੇ ਵਿੱਚ ਅਸੀਂ ਸਾਰੇ ਹੀ ਨੌਜਵਾਨ ਇਕੱਠੇ ਹੋ ਕੇ ਕਰਾਂਗੇ ਤੇ ਬਾਕੀ ਜਿੰਨੇ ਵੀ ਆਪਣੇ NRI ਵੀਰ ਤੇ ਇਲਾਕਾ ਨਿਵਾਸੀ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਸਾਰੇ ਵਧੀਆ ਤਰੀਕੇ ਨਾਲ ਸਹਿਯੋਗ ਦਿਓ, ਤਾਂ ਜੋ ਆਪਾਂ ਵਧੀਆ ਤਰੀਕੇ ਨਾਲ ਇੱਕ ਪਿੰਡ ਦਾ ਸਾਂਝਾ ਟੂਰਨਾਮੈਂਟ ਤੇ ਇਲਾਕੇ ਦਾ ਸਾਂਝਾ ਟੂਰਨਾਮੈਂਟ ਕਰਵਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਜੋ ਟੂਰਨਾਮੈਂਟ ਹੋ ਰਿਹਾ ਵਾ ਆਪਣੇ ਪਿੰਡ ਦੇ ਨੌਜਵਾਨ ਤੇ NRI ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ ਵਾ, ਵੀ ਜਿਹਦੇ ਵਿੱਚ ਆਪਾਂ ਜੋ ਵੀ ਇਹ ਮੈਨੇਜਮੈਂਟ ਕਰ ਰਹੇ ਆ, ਸਾਡਾ ਯੂਥ ਇਕੱਠਾ ਹੋ ਕੇ ਸਾਰੀ ਕਰ ਰਿਹਾ ਵਾ ਮੈਨੇਜਮੈਂਟ। ਤੇ NRI ਵੀਰਾਂ ਨੂੰ ਤੇ ਹੋਰ ਇਲਾਕਾ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੋ, ਤਾਂ ਕਿ ਇਸ ਟੂਰਨਾਮੈਂਟ ਨੂੰ ਕਾਮਯਾਬ ਕਰੀਏ, ਕਿਉਂਕਿ ਟੂਰਨਾਮੈਂਟ ਦੇ ਨਾਲ ਜੋ ਕਿ ਸਾਡੇ ਪਿੰਡ ਦਾ ਪੁਰਾਣਾ ਇੰਨਾ ਵੱਡਾ ਇਤਿਹਾਸ ਆ, ਉਹਨੂੰ ਦਿਨ ਤਾਂਹ ਦੀ ਤਾਂਹ ਅਸੀਂ ਲਿਜਾ ਸਕੀਏ ਤੇ ਟੂਰਨਾਮੈਂਟ ਨੂੰ ਕਾਮਯਾਬ ਕਰ ਸਕੀਏ। ਸੋ ਸਾਰਿਆਂ ਇਲਾਕਾ ਵਾਸੀਆਂ ਨੂੰ, NRI ਵੀਰਾਂ ਨੂੰ ਤੇ ਪਿੰਡ ਦੇ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਆ ਵੀ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਸਾਰੇ ਯੂਥ ਦੇ ਨਾਲ ਤੁਰੋ ਤੇ ਆਪਾਂ ਇਸ ਟੂਰਨਾਮੈਂਟ ਨੂੰ ਕਾਮਯਾਬ ਕਰ ਸਕੀਏ। ਇੱਕ ਹੋਰ ਆਪਣੀ ਬੇਨਤੀ ਸੀ ਛੋਟੀ ਜਿਹੀ ਆਪਣੇ NRI ਵੀਰਾਂ ਨੂੰ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ, 20 ਤਰੀਕ ਜੋ ਨੌਜਵਾਨਾਂ ਨੇ ਮਿੱਥੀ ਆ ਵੀ ਟੂਰਨਾਮੈਂਟ ਦੇ ਪੋਸਟਰ ਰਿਲੀਜ਼ ਕਰਨ ਦੀ। ਸੋ ਜਿਹੜਾ ਵੀ ਮੇਰਾ ਭਰਾ ਕੋਈ ਵੀ ਸਾਨੂੰ ਜਿੰਨੀ ਕੁ ਵੀ ਮਦਦ ਕਰਨੀ ਚਾਹੁੰਦਾ, ਆਪਣੀ 20 ਤਰੀਕ ਤੋਂ ਪਹਿਲਾਂ ਪਹਿਲਾਂ ਕਰ ਸਕੇ, ਤਾਂ ਕਿ ਅਸੀਂ ਉਸ ਬੰਦੇ ਦੀ ਬਣਦੀ ਇੱਜ਼ਤ ਉਹਨੂੰ ਦੇ ਸਕੀਏ ਤੇ ਪੋਸਟਰ ਤੇ ਉਹਦੀ ਫੋਟੋ ਲੱਗ ਸਕੇ, ਕਿਉਂਕਿ ਹਰ ਸਾਲ ਇਦਾਂ ਹੁੰਦਾ ਵੀ ਪੈਸੇ ਲੇਟ ਆਉਂਦੇ ਆ, ਮੁੜ ਕੇ ਕੁਝ ਸੱਜਣ ਸਾਨੂੰ ਨਾਰਾਜ਼ ਹੁੰਦੇ ਆ ਵੀ ਸਾਡੀ ਫੋਟੋ ਕਾਹਤੋਂ ਨਹੀਂ ਲੱਗੀ, ਕਿਉਂਕਿ ਹੁਣ ਇੱਕ ਦਿਨ ਪਹਿਲਾਂ ਤਾਂ ਅਸੀਂ ਵੀ ਕਿਸੇ ਦੀ ਵੀ ਫੋਟੋ ਲਾਉਣ ਆਉਂਦਾ। ਇਸ ਕਰਕੇ 20 ਤਰੀਕ ਪੋਸਟਰ ਦੀ ਆਪਾਂ ਨੌਜਵਾਨਾਂ ਨੇ ਰੱਖੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਠੀਕ।